ਮੇਰੀ ਰੇਹੜੀ ਨੂੰ ਹੱਥ ਲਾਉਣ ਦੀ ਹਿੰਮਤ ਕਿਵੇਂ ਹੋਈ? ਇਹ ਮੇਰਾ ਰੋਜ਼ਗਾਰ ਹੈ, ਦਫਾ ਹੋਇਓ ਇੱਥੋਂ।
ਤੁਹਾਨੂੰ ਕੱਲ ਕੀ ਕਿਹਾ ਸੀ ਵੀ ਰੇੜੀ ਨਾ ਹੀ ਲੱਗਣੀ ਚਾਹੀਦੀ ਇੱਥੇ।
ਔਰਤਾਂ ਨਾ ਔਰਤ ਬਣ ਕੇ ਰਹਿ, ਮਰਦ ਬਣਨ ਦੀ ਕੋਸ਼ਿਸ਼ ਨਾ ਕਰ।
ਆਈ ਨਹੀਂ ਜਵਾਕ ਜਾਂ ਨਾਲੇ ਕਿਹਾ ਕੰਜਰ ਦੇ ਨੂੰ ਵੀ ਲੈ ਜੀ ਮੈਨੂੰ, ਮੈਥੋਂ ਗੋਡਿਆਂ ਨਾਲ ਤੁਰ ਨਹੀਂ ਹੁੰਦਾ ਹੁਣ। ਹੂੰ ਚੱਲ ਕਾਹਨੂੰ ਅਸਰ ਕਰਦੇ ਨੇ ਇਹ ਕਿਸੇ ਦੀ ਗੱਲ ਦਾ। ਲੈ ਚੱਲ ਮਨਾ ਤੁਰਿਆ ਚੱਲ ਹੌਲੀ ਹੌਲੀ, ਹੋਰ ਕੀ ਐ ਯਾਰ। ਚਾਹ ਦੀ ਪੀ ਲਾਣੇ ਗੁੱਡੀ ਤੋਂ ਘੁੱਟਾ, ਨਾਲੇ ਦਮ ਆ ਜਾਊ ਦਸ ਮਿੰਟ। ਉੱਥੇ ਚਾਹ ਦਾ ਬਣਾਇਓ ਕੰਮ ਇੱਕ।
ਹਾਂਜੀ ਬਾਪੂ ਜੀ, ਬੈਠੋ ਤੁਸੀਂ।
ਬੈਠੇ ਪੁੱਤ ਬੈਠੇ। ਮਿੱਠਾ ਘੱਟ ਰੱਖਿਓ ਪੁੱਤ ਚਾਹ 'ਚ ਥੋੜਾ ਜਿਹਾ, ਚੰਗਾ?
ਠੀਕ ਹੈ ਬਾਪੂ ਜੀ।
ਹੋਰ ਆ ਸ਼ੂਗਰ ਵਾਲੀ ਗੋਲੀ ਜੀ ਲਾਈ ਹੋਈ ਹੈ ਭਾਈ ਡਾਕਟਰ ਨੇ ਮੈਨੂੰ, ਫਿਰ ਤੰਗ ਕਰਦਾ ਮਿੱਠਾ।
ਕੋਈ ਨਹੀਂ ਬਾਪੂ ਜੀ।
ਹੋਰ ਕਾਲੇ ਕਿਵੇਂ ਆ?
ਠੀਕ ਆ।
ਚਾਹ ਪੀ ਲੈ, ਚਾਹ ਪੀਗਾ ਹੈਂ?
ਚਾਹ ਰਹਿਣ ਦੇ, ਚੱਲ ਚੱਲ ਬਾਦੇ ਹੈਗੇ, ਹੱਡ ਪੈਰ ਦੁਖੀ ਜਾਂਦੇ ਨੇ।
ਓਹੋ ਤੂੰ ਚਮਚੇ ਨੂੰ ਤੂੰ ਐਡੀ ਕਿੱਡੀ ਕੁ ਉਮਰ ਹੋ ਗਈ ਥੋੜੀ ਚਮਚਿਆਂ ਵਾਲੀ।
ਹੋਰ ਉਹ ਹੋਰ ਆ ਕੀ ਕਰੀਏ, ਹੱਡ ਪੈਰ ਦੁਖਦੇ ਨੇ।
ਹੂੰ।
ਹਲੋ ਬਾਪੂ ਜੀ, ਚਾਹ ਮਿੱਠੇ ਘੱਟ ਲਈ।
ਚਲ ਲਿਆਓ। ਕੰਪਨੀ ਹੈਗਾ ਜੀ ਪੁੱਤ?
ਨਾ ਜੀ।
ਚਲੋ ਕੋਈ ਗੱਲ।
ਮੰਮੀ ਜੀ, ਜਿਹੜੀ ਤੁਸੀਂ ਪਰਸੋਂ ਕਹਾਣੀ ਨਹੀਂ ਲਿਖ ਕੇ ਦਿੱਤੀ ਸੀ, ਉਹ ਮੇਰੇ ਟੀਚਰਾਂ ਨੂੰ ਬਹੁਤ ਪਸੰਦ ਆਈ ਸੀ।
ਹਾਂ ਪੁੱਤ। ਚੱਲ ਇਹ ਤਾਂ ਬਹੁਤ ਵਧੀਆ ਹੋਇਆ।
ਮੰਮੀ, ਤੁਸੀਂ ਉਹ ਕਹਾਣੀ ਹੁਣ ਕਿਉਂ ਨਹੀਂ ਲਿਖਦੇ? ਤੁਸੀਂ ਤਾਂ ਬਹੁਤ ਵਧੀਆ ਕਹਾਣੀਆਂ ਤੇ ਕਵਿਤਾ ਲਿਖਦੇ ਹੋ।
ਪੁੱਤ, ਤੈਨੂੰ ਪਤਾ ਤਾਂ ਹੈ ਮੇਰੇ ਕੋਲ ਟਾਈਮ ਨਹੀਂ ਹੁੰਦਾ, ਸਾਰਾ ਟਾਈਮ ਤਾਂ ਆਹ ਕੰਮਾਂ ਕਾਰਾਂ ਚ ਲੰਘ ਜਾਂਦਾ। ਚੱਲ ਇਹ ਛੱਡ, ਤੂੰ ਐਂ ਦੱਸ ਪੇਪਰ ਕਿਵੇਂ ਹੋਇਆ?
ਮੰਮੀ ਜੀ, ਮੇਰਾ ਪੇਪਰ ਤਾਂ ਬਹੁਤ ਵਧੀਆ ਹੋਇਆ, ਮੈਂ ਵੱਡੀ ਹੋ ਕੇ ਅਫਸਰ ਬਣਾਂਗੀ।
ਚੱਲ ਪੁੱਤ, ਇਹੀ ਉਮੀਦ ਸੀ ਮੈਨੂੰ ਤੇਰੇ ਤੋਂ। ਆਪਣਾ ਨਾ ਵਧੀਆ ਪੜ੍ਹ ਲਿਖ ਕੇ ਅਫਸਰ ਬਣ ਜਾ ਤੂੰ, ਠੀਕ ਆ?
ਮੰਮੀ, ਮੈਂ ਪੜ੍ਹ ਲਿਖ ਕੇ ਵੱਡੀ ਅਫਸਰ ਬਣਾਂਗੀ।
ਚੱਲ ਪੁੱਤ, ਪੜ੍ਹ ਲਿਖ ਕੇ ਵਧੀਆ ਅਫਸਰ ਬਣ ਜੀ, ਠੀਕ ਹੈ? ਧਿਆਨ ਨਾਲ ਪੜ੍ਹਿਆ ਕਰ।
ਠੀਕ ਹੈ ਮੰਮੀ।
ਅਫਸਰ ਨਹੀਂ ਪੁੱਤ, ਤੂੰ ਤਾਂ ਪ੍ਰਧਾਨ ਮੰਤਰੀ ਬਣੇਗੀ।
ਨਹੀਂ ਅੰਕਲ, ਮੈਂ ਪੜ੍ਹ ਕੇ ਅਫਸਰ ਬਣਾਂਗੀ, ਆਪਦੀ ਮੰਮੀ ਦੀ ਜ਼ਿੰਦਗੀ ਸੁਧਾਰਾਂਗੀ।
ਲੈ ਦੇਖ ਲੈ, ਕਹਿੰਦੀ ਅਫਸਰ ਬਣ ਕੇ ਆਪਦੀ ਮਾਂ ਦੇ ਸੁਪਨੇ ਪੂਰੇ ਕਰੂੰਗੀ।
ਹੂੰ।
ਪੁੱਤ, ਅਫਸਰ ਤਾਂ ਅਮੀਰਾਂ ਦੀ ਜਵਾਕ ਬਣਦੇ ਨੇ, ਤੇਰੇ ਵਰਗੇ ਗਰੀਬਾਂ ਦੇ ਨਹੀਂ ਬਣਦੇ। ਤੁਹਾਡੇ ਕਰਮਾਂ ਦਾ ਝਾੜੂ ਪੋਚੀ ਆਏ ਨੇ, ਨਾ ਹੀ ਸੋਥੋਂ ਪੜ੍ਹਾਈਆਂ ਪੂਰੀਆਂ ਹੋਣ, ਨਾ ਹੀ ਸੋਥੋਂ ਪੜ੍ਹਿਆ ਜਾਵੇ, ਨਾ ਹੀ ਸੋਥੋਂ ਕਰਜ਼ੇ ਪੂਰੇ ਹੋਣ।
ਨਾ।
ਬੜੀ ਮਹਾਨ ਗੱਲ ਕਰਤੀ ਤੁਸੀਂ ਆ ਸਭ ਕੁਝ ਕਹਿ ਕੇ। ਤੁਸੀਂ ਜਵਾਕ ਨੂੰ ਸਮਝਾ ਰਹੇ ਹੋ ਕਿ ਅਮੀਰ ਹੀ ਬਣ ਸਕਦੇ ਨੇ ਅਫਸਰ। ਹੁਣ ਤੱਕ ਤੇ ਤੁਸੀਂ ਅਫਸਰ ਬਣੇ ਨਹੀਂ ਹੈਗੇ। ਤੁਹਾਡੀ ਅਮੀਰੀ ਨਾ ਸਿਰਫ ਗਰੀਬਾਂ ਤੇ ਝਾੜਨ ਨੂੰ ਹੀ ਹੈ ਰੋਬ।
ਜਿਆਦੇ ਜ਼ਬਾਨ ਨਾ ਚਲਾ, ਔਰਤ ਔਰਤ ਬਣ ਕੇ ਰਹਿ, ਮਰਦ ਬਣਨ ਦੀ ਕੋਸ਼ਿਸ਼ ਨਾ ਕਰ।
ਨਾਲੇ ਗੱਲ ਸੁਣ ਲਾ, ਅੱਜ ਦਾ ਰੇੜੀ ਲਾ ਲਈ ਉਹ ਸਾਡੇ ਘਰਾਂ ਕੋਲੇ, ਕੱਲ ਨੂੰ ਰੇੜੀ ਨੂੰ ਚੱਕ ਕੇ ਲਈ ਉਰੋਂ, ਚੱਕ ਕੇ ਪਰਾਂ ਢੇਕ ਦਾਂਗੇ।
ਫੇਰ ਨਾ ਕਿਉਂ ਵੀ ਦੱਸਿਆ ਨਹੀਂ।
ਆਹ ਮਰਦ ਬਣਨ ਦੀ ਕੋਸ਼ਿਸ਼ ਕਰਦੇ ਆ, ਦੇਖ ਲਾ।
ਕੀ ਗੱਲ ਓਏ ਮੁੰਡਿਓ, ਕਿਉਂ ਕੁੜੀ ਨੂੰ ਤੰਗ ਕਰੀ ਜਾਂਦੇ ਹੋ ਤੁਸੀਂ ਹੈ?
ਆ ਤੇਰੇ ਕੀ ਚਲੂਣੇ ਲੜ ਗਏ, ਸਾਡੇ ਕੰਮ 'ਚ ਲੱਤ ਅੜਾਈ ਇਹਨਾਂ ਤੂੰ, ਤੇ ਟਿੰਡੀਆਂ ਲੈਣੀਆਂ ਨੇ, ਤੁਰਦਾ ਲੱਗ ਰੋਂ।
ਹਾਂ ਚਲੂਣੇ ਕੀ ਗੱਲ ਲੜਨਾ, ਤੁਹਾਨੂੰ ਨਹੀਂ ਪਤਾ ਕੁੜੀ ਨਾਲ ਕਿਵੇਂ ਪੇਸ਼ ਆਇਆ ਕਰਦੇ ਨੇ। ਘਰੇ ਵੀ ਤੁਸੀਂ ਆਪਦੇ ਨੂੰਹਾਂ ਧੀਆਂ ਭੈਣਾਂ ਨਾਲ ਐਂ ਬੋਲਦੇ ਹੋ? ਪੜ੍ਹੇ ਲਿਖੇ ਹੋ ਕੇ ਵੀ ਅਨਪੜ੍ਹ ਲੱਗਦੇ ਹੋ ਤੁਸੀਂ।
ਉਹ ਤੂੰ ਚੁੱਪ ਕਰਕੇ ਖੜੇ ਰਹੇ ਬੁੜੇ ਜਿਹੇ ਆ।
ਜਾਣਦੇ ਹੋ ਕਿ ਨਾ ਤੁਸੀਂ ਓਏ?
ਆ ਚੱਲੀਏ ਬਾਈ, ਤਾਂ ਉਹੀ ਮਰੀ ਜਾਂਦਾ ਪਕਾਈ।
ਉਹ ਪਤਾ ਨਹੀਂ ਕਿੱਥੋਂ ਆ ਕੇ ਵਿੱਚ ਅੜ ਗਿਆ, ਫਾਨੇ ਲੱਗ ਗਿਆ ਲੈਣਾ।
ਖਾਨੇ ਲੱਗ ਗਿਆ ਲੈਣ ਵਾਲੇ ਹੋਰ ਆ। ਵਗ ਜਾਓ ਇੱਥੇ, ਮੈਨੂੰ ਦਿਸਣਾ ਜਾਇਓ।
ਉਹ ਵਗ ਜਾ ਤੂੰ ਵਗ ਜਾ।
ਕੌਣ ਦੀ ਪੁੱਤ ਇਹ ਲੋਫਰ ਜੇ? ਮੈਂ ਤਾਂ ਜਾਣਦਾ ਨਹੀਂ ਇਹਨਾਂ ਨੂੰ।
ਪਤਾ ਨਹੀਂ ਬਾਪੂ ਜੀ, ਵਿਹਲੜ ਲੋਕ ਨੇ, ਬਕਵਾਸ ਕਰਨ ਆ ਜਾਂਦੇ ਨੇ।
ਇਹਦਾ ਪੁੱਤ ਫਿਰ ਤੈਨੂੰ ਰੋਜ਼-ਰੋਜ਼ ਤੰਗ ਕਰਿਆ ਕਰਨਗੇ। ਅੱਜ ਤਾਂ ਮੈਂ ਹੈਗਾ ਸੀ ਉਰੇ। ਨਾਲੇ ਇਹਨਾਂ ਨਾਲ ਕੌਣ ਮੇ- ਮੱਥਾ ਲਾਊਗਾ? ਹਰੇਕ ਤਾਂ ਲੜਦਾ ਨਹੀਂ ਨਾ ਇਹਨਾਂ ਨਾਲ, ਇਹ ਜੇ ਮਲੰਗੜਿਆਂ ਨਾਲ। ਐਂ ਤਾਂ ਤੈਨੂੰ ਔਖਾ ਹੋ ਜਾਊਗਾ।
ਕੀ ਕਰਾਂ ਬਾਪੂ ਜੀ, ਜਦੋਂ ਔਰਤ ਦੇ ਸਿਰ ਤੇ ਬੰਦਾ ਨਾ ਹੋਵੇ ਨਾ, ਉਹਨੂੰ ਹਰੇਕ ਦੀ ਸੁਣਨੀ ਪੈਂਦੀ ਹੈ, ਸਭ ਕੁਝ ਝੱਲਣਾ ਪੈਂਦਾ। ਆਪਦੇ ਜਵਾਕਾਂ ਦਾ ਪੇਟ ਪਾਲਣ ਲਈ ਬਥੇਰਾ ਕੁਝ ਕਰਨਾ ਪੈਂਦਾ, ਸੜਕਾਂ ਤੇ ਕੰਮ ਵੀ ਕਰਨੇ ਪੈਂਦੇ ਨੇ।
ਦੇਖ ਪੁੱਤ, ਹਰ ਇੱਕ ਚੀਜ਼ ਦੇ ਵੱਖ-ਵੱਖ ਰੂਪ ਹੁੰਦੇ ਨੇ ਜੋ ਅਲੱਗ-ਅਲੱਗ ਕੰਮ ਕਰਦੇ ਨੇ। ਔਰਤ ਦੇ ਵੀ ਪੁੱਤ ਕਈ ਰੂਪ ਹੁੰਦੇ ਨੇ। ਜੇ ਔਰਤ ਮਰਦਾਂ ਵਾਲੇ ਕੰਮ ਕਰ ਸਕਦੀ ਹੈ ਤਾਂ ਮਰਦ ਬਣ ਵੀ ਸਕਦੀ ਹੈ। ਤੂੰ ਇਹੀ ਜੀ ਸੋਟੀ ਰੱਖਿਆ ਕਰ ਪੁੱਤ, ਐ ਨਹੀਂ ਇਹ ਜਾਣਦੇ ਵੇਲ। ਠੀਕ ਹੈ, ਮੈਂ ਤਾਂ ਚੱਲਦਾ, ਜੇ ਕੋਈ ਲੋੜ ਪਈ ਤਾਂ ਮੈਨੂੰ ਦੱਸੀ।
ਠੀਕ ਹੈ ਬਾਪੂ ਜੀ।
ਹਾਂ, ਡਰਿਆ ਨਾ ਕਰ ਪੁੱਤ ਇਹੋ ਜਿਹਿਆਂ ਤੋਂ।
ਠੀਕ ਹੈ ਜੀ।
ਕਿਵੇਂ ਭੈਣੇ, ਠੀਕ ਐ?
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਆ?
ਵਧੀਆ, ਤੂੰ ਦੱਸ।
ਵਧੀਆ ਵਧੀਆ। ਹੋਰ ਚਾਹ ਬਣਾਵਾਂ?
ਚਾਹ ਤਾਂ ਭੈਣੇ ਮੈਂ ਤਾਂ ਪੀ ਕੇ ਆਈ ਸੀ। ਕਿਵੇਂ ਉਦਾਸ ਜੀ ਬੈਠੀ ਐ?
ਕੀ ਦੱਸਾਂ ਭੈਣੇ, ਕੱਲ ਨਾ ਦੋ ਛਲਾਰੂ ਜਿਹੇ ਆਏ ਸੀ, ਬੜਾ ਤੰਗ ਕਰਦੇ ਸੀ। ਕਹਿੰਦੇ ਇੱਥੋਂ ਆਪਦੀ ਰੇਹੜੀ ਚੱਕ ਕੇ ਨਾ ਕਿਤੇ ਹੋਰ ਲਾ ਲਾ। ਮੇਰੀ ਗਰੀਬੀ ਦਾ ਮਜ਼ਾਕ ਬਣਾਉਂਦੇ ਸੀ।
ਭੈਣੇ ਭੈਣੇ ਇਹਨਾਂ ਮਲੰਗਾਂ ਤੋਂ ਨਾ ਡਰ। ਫਿਰ ਕੀ ਹੋ ਗਿਆ ਜੇ ਤੂੰ ਵਿਧਵਾ ਔਰਤ ਹੈ? ਜੇ ਤੂੰ ਹੁਣੇ ਤੋਂ ਦਬਣ ਲੱਗ ਗਈ ਨਾ, ਫਿਰ ਐਂ ਦਬਦੀ ਰਹੇਂਗੀ ਇਹਨਾਂ ਮਲੰਗਾਂ ਤੋਂ। ਤੂੰ ਨਾ ਸ਼ੇਰਨੀ ਬਣ, ਇਹਨਾਂ ਦੇ ਮੂਹਰੇ ਨਾ ਤੂੰ ਝੁਕ, ਇਹ ਤਾਂ ਸੌ ਕੁਛ ਕਹਿਣਗੇ। ਇਹੋ ਜਿਹੇ ਮਲੰਗ ਤਾਂ ਸੌ ਆਥਣ ਨੂੰ ਆਉਂਦੇ ਨੇ। ਸੌ ਦੀ ਲਵੇ ਡੰਡਾ ਰੱਖਿਆ ਕਰ, ਗਿੱਟਿਆਂ 'ਚ ਮਾਰਿਆ ਕਰ।
ਅੱਜ ਤਾਂ ਤੈਨੂੰ ਐ ਕਹਿੰਦੇ ਨੇ ਇੱਥੋਂ ਰੇੜੀ ਚੱਕ ਲੈ, ਕੱਲ ਨੂੰ ਤੈਨੂੰ ਪਿੰਡ ਛੱਡਣ ਨੂੰ ਵੀ ਕਹਿਣਗੇ ਵੀ ਪਿੰਡ ਛੱਡ ਲੈ।
ਭੈਣੇ, ਹੋਰ ਮੈਂ ਕਰ ਵੀ ਕੀ ਸਕਦੀ ਆ? ਮੈਂ ਤਾਂ ਚੱਲ ਔਖੇ ਸੌਖੇ ਸੁਣਾਤਾ ਸੀਗਾ, ਨਾਲ ਬਾਪੂ ਖੜਾ ਸੀ, ਉਹ ਪਤਾ ਨਹੀਂ ਮੇਰੇ ਬਾਰੇ ਕੀ ਸੋਚਦਾ ਹੋਊਗਾ ਵੀ ਦੱਸ ਇਹ ਕੁਛ ਬੋਲੀ ਵੀ ਨਹੀਂ ਹੈਗੀ ਉਹਨਾਂ ਮੂਹਰੇ।
ਨਾ ਭੈਣੇ, ਸਵੇਰ ਨੂੰ ਤੇਰੀ ਧੀ ਵੀ ਐ, ਇਹਨੂੰ ਵੀ ਪੜ੍ਹਾਏਂਗੀ ਲਿਖਾਏਂਗੀ। ਜੇ ਇਹਨਾਂ ਦੇ ਮਲੰਗਾਂ ਦੇ ਮਾਂਗਰ ਲੱਗਦੀ ਰਹੇਗੀ ਨਾ, ਫਿਰ ਤਾਂ ਤੂੰ ਜਮਾ ਹਾਰ ਜਾਏਂਗੀ।
ਚੱਲ ਕੋਈ ਨਾ ਭੈਣੇ, ਜਿਵੇਂ ਤੂੰ ਕਹਿੰਦੀ ਮੈਂ ਉਵੇਂ ਕਰ ਦਿਆ ਕਰਾਂਗੀ।
ਹਾਂ, ਡੰਡਾ ਰੱਖਿਆ ਕਰ ਭੈਣੇ, ਆਉਂਦੇ ਜਾਂਦੇ ਤੇ ਗਿੱਟੇ ਦੇ ਮਾਰਿਆ ਕਰ ਜੇ ਇੱਥੇ ਖੜਿਆ ਕਰਨਗੇ ਬਾਹਲਾ, ਇੱਥੇ ਖੜ ਵੀ ਨਾ ਦਿਆ ਕਰ ਕਿਸੇ ਨੂੰ।
ਭੈਣੇ, ਡੰਡੇ ਦੀ ਕੀ ਲੋੜ ਹੈ, ਆ ਹੱਥ ਹੀ ਕਾਫੀ ਹੈ ਮੇਰਾ ਤਾਂ।
ਚੱਲ ਠੀਕ ਹੈ ਭੈਣੇ, ਸ਼ੇਰਨੀ ਬਣ ਕੇ ਰਹਿ, ਇਹੋ ਜਿਹੇ ਮਲੰਗਾਂ ਮੂਹਰੇ ਝੁਕਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਭੈਣੇ।
ਚੱਲ ਠੀਕ ਹੈ ਬਈ।
ਭੈਣ ਦੀ ਗੱਲ ਵੀ ਠੀਕ ਸੀਗੀ, ਇਹਨਾਂ ਮਲੰਗਾਂ ਤੋਂ ਕੀ ਡਰਨਾ। ਪਰ ਇਹਨਾਂ ਨੂੰ ਮੈਂ ਕੀ ਦੱਸਾਂ, ਜਿਹੜੀ ਔਰਤ ਦੇ ਸਿਰ ਤੇ ਉਹਦਾ ਬੰਦਾ ਨਾ ਹੋਵੇ ਨਾ, ਤਾਂ ਡਰ ਤਾਂ ਲੱਗਦਾ ਹੀ ਹੈ, ਖੌਰੇ ਕਿਤੇ ਹੋਰ ਹੀ ਨਾ ਕੁਛ ਹੋ ਜੇ। ਗਰੀਬੀ ਚੀਜ਼ ਹੀ ਇੱਕ ਇਹੋ ਜਿਹੀ ਹੈ, ਹਰ ਕੋਈ ਮਜ਼ਾਕ ਬਣਾਉਂਦਾ, ਹਰ ਕੋਈ ਹੱਸਦਾ, ਸਾਥ ਤਾਂ ਅਗਲੇ ਨੇ ਕੀ ਦੇਣਾ ਹੁੰਦਾ।
ਲੈ ਬਾਈ, ਮੈਡਮ ਨੇ ਅੱਜ ਫੇਰ ਲਾ ਰੱਖੀ ਰੇੜੀ।
ਇਹ ਕਿੱਥੇ ਹਟਦੀ ਹੈ ਰੇੜੀ ਲਾਉਣੋਂ ਯਾਰ? ਲੱਗਦਾ ਆਪਾਂ ਨੂੰ ਹੀ ਕੁਝ ਕਰਨਾ ਪਊ ਅੱਜ ਤਾਂ।
ਆਜਾ ਦੇਖਦੇ ਆਂ ਫਿਰ।
ਇਹਨੇ ਵੀ ਤਬਾਹ ਰੱਖਿਆ ਆਪਣੇ ਬਾਰਾਂ ਮੂਹਰੇ ਲਾ ਲਾ ਰੇੜੀ। ਕਾਏ ਵਾਰੀ ਕਹਤਾ ਵੀ ਇਹਨੂੰ ਨਾ ਲਾਇਆ ਕਰ ਰੇੜੀ ਉਰੇ, ਤੈਨੂੰ ਸੁਣਿਆ ਨੀ?
ਮੇਰੀ ਰੇੜੀ ਨੂੰ ਹਿੰਮਤ ਕਿਵੇਂ ਹੋਈ ਤੁਹਾਡੇ ਹੱਥ ਲਾਉਣ ਦੀ? ਇਹ ਮੇਰਾ ਰੋਜ਼ਗਾਰ ਹੈ, ਦਫਾ ਹੋ ਜਾ ਇੱਥੋਂ।
ਤੁਹਾਨੂੰ ਕੱਲ ਕੀ ਕਿਹਾ ਸੀ ਵੀ ਰੇੜੀ ਨਾ ਹੀ ਲੱਗਣੀ ਚਾਹੀਦੀ ਇੱਥੇ।
ਔਰਤਾਂ ਨਾ ਔਰਤ ਬਣ ਕੇ ਰਹਿ, ਮਰਦ ਬਣਨ ਦੀ ਕੋਸ਼ਿਸ਼ ਨਾ ਕਰ। ਤੇਰੇ ਵਰਗੀ ਵਿਧਵਾ ਨੂੰ ਇੱਕ ਤਾਂ ਸੋਭਾ ਨਹੀਂ ਦਿੰਦੇ ਹੈਗੀਆਂ।
ਫੇਰ ਕੀ ਹੈ ਜੇ ਮੈਂ ਵਿਧਵਾ? ਆਪਦਾ ਕੰਮ ਤਾਂ ਕਰਦੀ ਆ ਨਾ।
ਤੇਰੇ ਹੱਥਾਂ 'ਚ ਨਾ ਤੇਰੇ ਹੱਥਾਂ 'ਚ ਨਾ ਆ ਝਾੜੂ, ਇਹ ਕੜਛੀਆਂ ਆਈ ਸੋਭਾ ਦੇਣਗੇ। ਆ ਫੜਾ।
ਇੱਕ ਔਰਤ ਨੂੰ ਨਾ ਚੰਗੀ ਤਰ੍ਹਾਂ ਪਤਾ ਕਿ ਕਿਵੇਂ ਕੰਮ ਕਰਨਾ, ਕਿਵੇਂ ਨਹੀਂ। ਟਾਈਮ ਆਉਣ ਤੇ ਨਾ ਔਰਤ ਮਰਦ ਬਣ ਵੀ ਸਕਦੀ ਹੈ ਤੇ ਆਪਣੇ ਘਰੇਲੂ ਅਮਾਨਤ ਨੂੰ ਹਥਿਆਰ ਬਣਾ ਵੀ ਸਕਦੀ ਹੈ। ਮਾਰਦੇ ਆ ਗੱਲਾਂ, ਰੇੜੀ ਚੱਕਣਗੇ, ਆ ਕੇ ਦਿਖਾਓ ਦੁਬਾਰਾ, ਦੱਸਦੀ ਆ ਮੈਂ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇਹ ਸਾਡੀ ਮੂਵੀ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਇਸ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਸੀਗਾ ਕਿ ਗਰੀਬ ਬੰਦਾ ਅਸਲ ਵਿੱਚ ਗਰੀਬ ਨਹੀਂ ਹੁੰਦਾ, ਉਹ ਆਪਣੀ ਮਿਹਨਤ ਦਾ ਖਾ ਰਿਹਾ, ਉਹੀ ਅਸਲ ਅਮੀਰ ਹੁੰਦਾ ਹੈ। ਤੇ ਵਿਧਵਾ ਔਰਤ ਕਿਵੇਂ ਆਪਣੇ ਕੰਮ ਨੂੰ ਬਖੂਬੀ ਨਿਭਾਉਂਦੀ ਹੈ, ਇਸ ਮੂਵੀ ਵਿੱਚ ਤੁਸੀਂ ਦੇਖ ਹੀ ਚੁੱਕੇ ਹੋ। ਤੇ ਔਰਤ ਆਪਣੇ ਹਰ ਰੂਪ ਨੂੰ ਬਖੂਬੀ ਨਿਭਾਉਂਦੀ ਹੈ ਤੇ ਜ਼ਰੂਰਤ ਪੈਣ ਅਨੁਸਾਰ ਆਪਣੀ ਨਿੱਜੀ ਜ਼ਿੰਦਗੀ ਦੀ ਅਮਾਨਤ ਨੂੰ ਹਥਿਆਰ ਵੀ ਬਣਾ ਲੈਂਦੀ ਹੈ। ਤੇ ਬਾਕੀ ਸਾਡੀ ਮੂਵੀ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਇਹਨੂੰ ਹੱਥ ਲ- ਇੱਕ ਮਿੰਟ, ਮੇਰੇ ਮੇਰੇ ਡਾਇਲੋਗ ਕਿੱਥੇ ਗਏ?
ਔਰਤਾਂ ਨਾ ਔਰਤ ਬਣ ਕੇ ਰਹਿ।
ਹਾਂ।
ਮੇਰੇ ਡਾਇਲੋਗ।
ਕਿਹੜਾ ਰਹਿ ਗਿਆ?
ਮੇਰੇ ਡਾਇਲੋਗ ਉਹ ਆਏ ਨਹੀਂ, ਸਕਰੀਨ ਹਿੱਲ ਗਈ ਸੀ, ਜੇ ਯਾਦ ਹੋਵੇ।
ਸਾਰੀ।
ਹਾਂ।
ਚੱਲ ਮੈਂ ਥੱਲੇ ਡਿੱਗਿਆ ਪਿਆ ਯਾਰ।
ਇੱਥੇ ਜੇ ਧੱਕਾ ਮਾਰਿਆ, ਉਹ ਤੋਂ ਬਾਅਦ ਮੇਰੇ ਡਾਇਲੋਗ ਨੇ।
ਚੱਲ।
ਨਹੀਂ, ਉੱਥੇ ਤੱਕ ਤਾਂ ਆ ਗਿਆ ਯਾਰ, ਜਦੋਂ ਧੱਕਾ ਮਾਰਿਆ ਤੁਸੀਂ ਨੂੰ ਤਾਂ ਆ ਗਿਆ।
ਸਕਰੀਨ ਹਿੱਲ ਗਈ ਤੀ ਬਾਈ।
ਸਕਰੀਨ ਹੱਲ ਗਈ।
ਕੀ ਹੋਇਆ ਅੱਜ?
ਤੇਰੇ ਵਰਗੀ ਵਿਧਵਾ ਨੂੰ ਇੱਕ ਤਾਂ ਸੋਭਾ ਨਹੀਂ ਦਿੰਦੇ ਹੈਗੀਆਂ।
ਫਿਰ ਕੀ ਹੈ ਜੇ ਮੈਂ ਵਿਧਵਾ? ਆਪਦਾ ਕੰਮ ਤਾਂ ਕਰਦੀ ਆ ਨਾ।
ਤੇਰੇ ਹੱਥਾਂ 'ਚ ਨਾ ਤੇਰੇ ਹੱਥਾਂ 'ਚ ਨਾ ਆ ਝਾੜੂ, ਇਹ ਕੜਛੀਆਂ ਆਈ ਸੋਭਾ ਦੇਣਗੇ। ਆ ਫੜਾ।
ਕੋਈ ਨਾ, ਮੈਂ ਦੱਸਦੀ ਹਾਂ, ਮੈਂ ਦੱਸਦੀ ਹਾਂ ਕਿਵੇਂ ਦੇ ਦੀ ਕੀ ਲੋੜ ਹੈ।
ਡੰਡੇ ਦੀ ਕੀ ਲੋੜ ਹੈ ਭੈਣੇ, ਮੇਰਾ ਤਾਂ ਹੱਥ ਹੀ ਕਾਫੀ ਹੈ ਕਹਦੇ।
ਐਕਸ਼ਨ।
ਹੂੰ।
ਹਾਂ ਭੈਣੇ, ਸ਼ੇਰਨੀ ਬਣ ਕੇ ਰਹਿ ਬਸ ਮੈਂ।
ਕਾਇ ਵਾਰੀ ਕਹਤਾ ਵੀ ਇਹਨੂੰ ਨਾਲ ਲਾਇਆ ਕਰ ਰੇੜੀ ਉਰੇ, ਤੈਨੂੰ ਸੁਣਿਆ ਰੇ?
ਮੇਰੀ ਰੇੜੀ ਨੂੰ ਹਿੰਮਤ ਕਿਵੇਂ ਹੋਈ ਤੁਹਾਡੇ ਹੱਥ ਲਾਉਣ ਦੀ? ਇਹ ਮੇਰਾ ਰੋਜ਼ਗਾਰ ਹੈ, ਦਫਾ ਹੋ ਜਾ ਇੱਥੋਂ।